ਰਾਵੀ ਵੀ ਰਾਵੀ ਜੋ ਸਾਨੀ ਸੰਦਾ ਰਾਠੋ ਗਈ ਸੀ 라ਵੀ ਜਦ 라ਵੀ ਵੀ ਰਹੀਆ ਠੀਕ ਹੈ ਨਾ ਤੇ 라ਵੀ ਰੋ ਕੱਟਾ ਸਾਰੀ 라ਵੀ ਰੋ ਕੱਟ ਨਹੀਂ ਥੋੜਾ ਬੰਦਾ ਰੋਈਆ ਸਾਰੀ 라ਵੀ ਰੋ ਕੱਟ ਹੈ ਅਜਾ 라ਵੀ 라ਵੀ ਜੋ ਕੱਟਾ ਬਾਰੇ ਸਾਰੀ 라ਵੀ ਜੋੜ ਕੇ ਇਹ ਕਰਵ ਕਰੇ ਲੱਗੇ ਦਰਦਵਾਨੋ ਕਮੇਡੀ ਬਣੀ ਆ ਇਹਨੇ ਵੀ ਆਪਰ ਨਾਲ ਬਿੰਕੀ ਸਾਰੇ ਸਾਥ ਦੇ ਰਹੇ ਆ ਇਹ ਸਾਥ ਲੈ ਲਈ ਬਾਹਰ ਇੱਕ ਬਣਾਏ ਰੋ ਤੇ ਮੈਂ ਬਹੁਤ ਬਹੁਤ ਧੰਨਵਾਦੂ ਜਿਹਨੂੰ ਏਕਾ ਕਰਾ ਉਹਨੂੰ ਮੈਂ ਬਹੁਤ ਬਹੁਤ ਸਤਿਕਾਰ ਕਰੂ ਬਹੁਤ ਬਹੁਤ ਧੰਨਵਾਦ ਹੈ ਜਦੋਂ ਮਾਰਗੀਕਾ ਵੱਲ ਦੇ ਕੇ ਚੱਲੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਬੋਲ ਸ਼ੰਕਰ ਭਗਵਾਨ ਕੀ ਜੈ ਗੰਗਾ ਮैया ਕੀ ਮੈਂ ਵੀ ਕਹ ਦੂ ਠੀਕ ਹੈ ਬਹੁਤ ਬਹੁਤ ਧੰਨਵਾਦ ਅਮੀਆਜ ਘੱਗਾਂ ਵੀ ਆਏ ਆ ਮਾਰੇ ਬਜ਼ੁਰਗੋ ਨੂੰ ਮन्ने ਪਿਆਰ ਮਿਲਿਓ ਹੈ ਤੇ ਜਿਹਨ ਗੱਲ ਬਾਤ ਅਮੀ ਲੋਕ ਕੋਲ ਸੁਣ ਤੇ ਤੂੰ ਗੱਲ ਬਾਤ ਨਹੀਂ ਥੀ ਇਹਨੂੰ ਇੱਕੋਲ ਕਹੀ ਹੈ ਅਮੀ 라ਵੀਂ ਛਤ 라ਵੀ ਮੇ ਰਹੀਆਂ 라ਵੀ ਰਾਥ ਹੋੜ ਜਾ ਤੇ 라ਵੀ ਮੀ ਜਮ ਤੇ 라ਵੀ ਮਾਰੀਆਂ ਤੇ ਜਿਹਨੋਂ ਕਿਸੇ ਤਰੀਕੇ ਰਵਨਲਾ ਛੱਕਰਪੁਰਾ ਅਮੀ ਮੀਟਿੰਗ ਰੱਖੀ ਜਾ 라ਵੀ ਸਮਾਜ ਦੇ ਔਰ ਵੀ ਬੇਨੋ ਮੰਨੇ ਆਪਣੋ ਵਿਸ਼ਵਾਸ ਦਿਰਾਇਓ ਅਮੀ ਵੱਧ ਦਾ ਵੱਧ ਪਹੁੰਚੀਆਂ ਬੋਲ ਗੰਗਾ ਮਈਆ ਕੀ ਚੈ